ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ city headlines ਤੇ ਮੈਂ ਹਾਂ ਜੀ ਤੁਹਾਡਾ ਅੰਬਰ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸਿੰਘ ਐਂਡ ਕੌਰ ਵੈਜੀ ਹਟ ਤੇ, ਜਿਹੜੇ ਕਿ ਨਿਊਟਰੀ ਕੁਲਚਾ, ਛੋਲੇ ਕੁਲਚੇ, ਗਿੱਲਾ ਕੁਲਚਾ ਤੇ ਫਰੂਟ ਚਾਟ ਤੇ ਚਾਟੀ ਦੀ lassi ਬਣਾ ਕੇ ਪਿਆ ਰਹੇ ਨੇ। ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਦੇ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸ਼ੁਰੂ ਕੀਤਿਆਂ ਨੂੰ। ਤੇ ਆਓ ਜੀ ਚੱਲਦੇ ਹਾਂ, ਗੱਲ ਕਰਦੇ ਨਾਲੇ ਗੱਲਬਾਤ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਆਪਾਂ ਨੂੰ ਇੱਥੇ ਸ਼ੁਰੂ ਕੀਤਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਸ਼ੁਰੂ ਕੀਤੇ ਹੋ ਗਏ ਜੀ 1.5 ਸਾਲ ਹੋ ਗਿਆ ਪੂਰਾ।
ਤੇ ਇਹਦੇ ਪਿੱਛੇ ਸ਼ੁਰੂ ਕਰਨ ਦਾ ਕਾਰਨ ਜੀ?
ਸ਼ੁਰੂ ਕਰਨ ਦਾ ਕਾਰਨ ਤਾਂ ਹੁਣ ਦੇਖੋ ਇੱਕੋ ਹੀ ਹੁੰਦਾ ਵਾ, ਆਪਣੀ ਜ਼ਿੰਦਗੀ ਨੂੰ ਚਲਾਉਣਾ, ਰੋਜੀ ਰੋਟੀ ਵਾਸਤੇ, ਹਾਂ।
ਰੋਜੀ ਰੋਟੀ ਵਾਸਤੇ ਨਾ ਜੀ। ਤੇ ਤੁਸੀਂ ਇੱਥੇ ਇਹਦਾ ਨਾਮ ਬਹੁਤ ਸੋਹਣਾ ਰੱਖਿਆ ਸਿੰਘ ਐਂਡ ਕੌਰ ਵੈਜੀ ਹਟ, ਇਹਦਾ ਆਈਡੀਆ ਕਿੱਥੋਂ ਆਇਆ ਸਰ?
ਇਹਦਾ ਆਈਡੀਆ ਬਸ ਸ਼ੁਰੂ ਤੋਂ ਮਾਈਂਡ 'ਚ ਸੀਗਾ ਵੀ ਨਾਮ ਅਟਰੈਕਟਿਵ ਜਿਹਾ ਹੋਵੇ, ਸੁਣ ਕੇ ਕਸਟਮਰ ਨੂੰ ਯਾਦ ਵੀ ਰਵੇ ਤੇ ਸੁਣਨ ਨੂੰ ਸੋਹਣਾ ਵੀ ਲੱਗੇ।
ਵੀ ਥੋੜਾ ਯੂਨੀਕ ਜਿਹਾ ਰੱਖਣ ਦਾ ਹਨਾ। ਸਰ, ਆਪਣੇ ਇੱਥੇ ਕੀ ਕੁਝ ਹੈਗਾ ਜੀ ਅਵੇਲੇਬਲ ਜੋ ਕਿ ਤੁਸੀਂ ਲੋਕਾਂ ਨੂੰ ਬਣਾ ਕੇ ਖਵਾ ਰਹੇ ਹੋ?
ਅਵੇਲੇਬਲ ਸਾਡੇ ਕੋਲ ਮੇਨ ਆਈਟਮ ਨਿਊਟਰੀ ਕੁਲਚਾ ਹੁੰਦੀ ਹੈ, ਵੈਜ ਪੁਲਾਓ ਹੁੰਦਾ ਤੇ ਛੋਲੇ ਕੁਲਚੇ ਆ।
ਅੱਛਾ ਜੀ।
ਉਸ ਤੋਂ ਇਲਾਵਾ ਸਨੈਕਸ ਆਈਟਮ 'ਚ ਮੱਠੀ ਛੋਲੇ ਆ ਜਾਂਦੇ ਆ।
ਤੇ ਉਹ ਸਰ ਸਾਰਾ ਦਿਨ ਚੱਲਦੇ ਰਹਿੰਦੇ, ਕੀ ਟਾਈਮਿੰਗ ਸੀ ਤੁਹਾਡੀਆਂ?
ਟਾਈਮਿੰਗ ਸਾਡੀ ਗਰਮੀਆਂ 'ਚ 9 ਤੋਂ 4 ਹੈ ਜੀ ਤੇ ਸਰਦੀਆਂ 'ਚ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ।
ਠੀਕ ਹੈ ਜੀ। ਅੱਛਾ ਜੀ। ਤੇ ਜੇ ਤੁਹਾਡੇ ਕੋਲ ਕਿਸੇ ਨੇ ਖਾਣ ਆਉਣਾ ਹੋਵੇ ਤੇ ਜਗ੍ਹਾ ਦੱਸੋ ਕਿੱਥੇ ਕਿੱਥੇ ਆ ਸਕਦਾ ਤੁਹਾਨੂੰ ਵੀ, ਜੇ ਤੁਹਾਡੇ ਕੋਲ ਕਿਸੇ ਨੇ ਖਾਣ ਆਉਣਾ ਹੋਵੇ?
ਹਾਂਜੀ, ਜਗ੍ਹਾ ਲੁਧਿਆਣੇ ਵਿੱਚ ਦੁੱਗਰੀ ਏਰੀਆ ਜੀ, 200 ਫੁੱਟਾ ਰੋਡ, ਜੈਨ ਮੰਦਿਰ ਦੇ ਬਿਲਕੁਲ ਆਪੋਜ਼ਿਟ ਖੜਦੇ ਆ ਜੀ।
ਠੀਕ ਹੈ ਜੀ।
ਸਿੰਘ ਐਂਡ ਕੌਰ ਨਾਮ ਦੀ ਆਪਣੀ ਕਾਰਟ ਲੱਗੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੋਈ ਸਾਨੂੰ ਪ੍ਰਾਈਸ ਦੱਸ ਦਿਓ ਨਿਊਟਰੀ ਕੁਲਚਾ ਦਾ।
ਨਿਊਟਰੀ ਕੁਲਚਾ 50 ਰੁਪਏ ਪਲੇਟ ਹੈ ਜੀ, ਦੋ kulche.
ਛੋਲੇ kulche 40 ਰੁਪਏ ਪਲੇਟ ਹੈ।
ਠੀਕ ਹੈ ਜੀ।
ਤੇ ਵੈਜ ਪੁਲਾਓ ਹੈ ਜਿਹੜਾ, ਉਹ 50 ਦੀ ਹਾਫ, 80 ਦੀ ਫੁੱਲ ਹੈ।
ਵੈਜ ਪੁਲਾਓ ਦੱਸੋ ਸਾਨੂੰ ਤੁਸੀਂ ਨਾ, ਮੀਨਸ ਇੱਥੇ ਲਾਈਵ ਮੇਕਿੰਗ ਕਰਕੇ ਦਿਖਾਉਂਦੇ ਹੋ ਨਾ ਉਹਦੀ?
ਹਾਂਜੀ ਹਾਂ।
ਜਿਹੜੀ ਵੈਜ ਪੁਲਾਓ, ਇਹ ਨਹੀਂ ਕਿ ਜਿੱਦਾਂ ਲੋਕੀ ਪਹਿਲਾਂ ਘਰੋਂ ਬਣਾ ਕੇ ਲਿਆਉਂਦੇ, ਉਹ ਚੀਜ਼ ਨਹੀਂ ਹੈਗੀ ਨਾ ਆਪਣੇ ਕੋਲ?
ਨਹੀਂ ਨਹੀਂ।
ਤੇ ਉਹਦਾ ਸਰ, ਉਹਦਾ ਆਈਡੀਆ ਤੁਹਾਨੂੰ ਕਿੱਥੋਂ ਆਇਆ ਵੀ ਕਿ ਨਹੀਂ ਜੀ, ਅਸੀਂ ਆਪਾਂ ਲਾਈਵ ਮੇਕਿੰਗ ਕਰਕੇ ਦਿਖਾਣੀ ਹੈ, ਇਹ ਨਹੀਂ ਵੀ ਘਰੋਂ ਬਣਾ ਕੇ ਲਿਆਈਏ?
ਲਾਈਵ ਦਾ ਕਾਰਨ ਇਹ ਸੀਗਾ ਜੀ, ਹੁਣ ਕੋਈ ਵੀ ਚੀਜ਼ ਆ ਗਰਮ ਗਰਮ ਹੀ ਸਵਾਦ ਲੱਗਦੀ ਆਪਾਂ ਨੂੰ।
ਬਿਲਕੁਲ ਸਰ।
ਤੇ ਬਸ ਉਹੀ ਰੀਜ਼ਨ ਸੀਗਾ ਵੀ ਆਪਾਂ ਕਸਟਮਰ ਨੂੰ ਫਰੈਸ਼ ਦੇਈਏ ਹਰ ਚੀਜ਼, ਖਾਣ ਦੇ ਵਿੱਚ ਟੇਸਟੀ ਲੱਗੇ, ਵਧੀਆ ਲੱਗੇ, ਤੇ ਬਣਦੀ ਵੀ ਦੇਖਦੇ ਨੇ ਕਸਟਮਰ, ਉਹਨਾਂ ਨੂੰ ਆਪ ਨੂੰ ਵਧੀਆ ਲੱਗਦਾ ਵੀ ਸਭ ਕੁਝ ਓਪਨ ਹੋ ਰਿਹਾ, ਆਪਣੇ ਸਾਡੇ ਸਾਹਮਣੇ ਹੋ ਰਿਹਾ, ਕੋਈ ਲਗਾ ਨਹੀਂ ਹੈ ਕਿਸੇ ਚੀਜ਼ ਦੀ।
ਸਰ, ਤੁਸੀਂ ਸਾਨੂੰ ਕੀ ਰਿਕਮੈਂਡ ਕਰੋਗੇ, ਅਸੀਂ ਕੀ ਖਾ ਕੇ ਟੈਸਟ ਕਰੀਏ?
ਰੈਕਮੈਂਡ ਦੇਖੋ, ਨਿਊਟਰੀ ਕੁਲਚਾ ਖਾ ਲਓ ਜਾਂ ਵੈਜ ਬਿਰਿਆਨੀ ਖਾ ਲਓ।
ਜੋ ਤੁਹਾਨੂੰ ਵਧੀਆ ਲੱਗਦਾ, ਸਾਨੂੰ ਇੱਕ ਵਾਰੀ ਬਣਾ ਕੇ ਦਿਖਾ ਦਿਓ ਸਰ। ਲੇਕਿਨ ਦਿਖਾਣੇ ਨਾਲੇ ਪੁੱਛਦੇ ਆ ਵੀ ਕੀ ਕਿੱਦਾਂ ਕਿੱਦਾਂ ਸਭ ਕੁਝ ਆ ਰਿਹਾ ਵਿੱਚ ਇਹਦੇ, ਤੇ ਇੰਨੇ ਪਿਆਰ ਨਾਲ ਬਣਾ ਕੇ ਖਵਾ ਰਹੇ ਨੇ। ਆਓ ਮੇਕਿੰਗ ਦਿਖਾਣੇ ਤੁਹਾਨੂੰ। ਹਾਂਜੀ।
ਇਹ kulche ਆ ਗਏ ਜੀ।
ਅੱਛਾ ਜੀ।
ਕੁਲਚਿਆਂ ਤੇ ਮਸਾਲਾ ਲੱਗੇਗਾ।
ਅੱਛਾ, ਬਿਨਾਂ ਮਸਾਲੇ ਤੋਂ ਨਹੀਂ?
ਬਿਨਾਂ ਮਸਾਲੇ ਤੋਂ ਕੋਈ ਖਾ ਕੇ ਆਪ ਨਹੀਂ ਖੁਸ਼ ਹੈਗਾ ਜੀ। ਕੋਈ ਕਸਟਮਰ ਇੱਕ ਅੱਧਾ ਭਾਵੇਂ ਕਹਿ ਦੇਵੇ ਕਿ ਮਸਾਲਾ ਨਹੀਂ ਚਾਹੀਦਾ, ਵੈਸੇ ਸਾਰੇ ਲਾਈਕ ਕਰਦੇ ਨੇ। ਬਟਰ ਆ ਗਿਆ ਜੀ।
ਮੱਖਣ ਦੀ ਕੋਈ ਕਮੀ ਨਹੀਂ, ਪਹਿਲਾਂ ਵੀ ਮੱਖਣ ਫੇਰ ਮੱਖਣ।
ਮੱਖਣ ਤਾਂ ਸਭ ਪੰਜਾਬੀਆਂ ਦੀ ਖੁਰਾਕ ਹੈ ਜੀ। ਵੈਸੇ ਵੀ ਸਾਡੇ ਕੋਲ ਦੇਸੀ ਘਿਓ ਵੀ ਹੁੰਦਾ, ਕੋਈ ਦੇਸੀ ਘਿਓ ਲਾਈਕ ਕਰਦਾ, ਉਹ ਵੀ ਲਾ ਦਈਦਾ।
ਅੱਛਾ ਜੀ।
ਉਹਦੇ ਸਿਰਫ 10 ਰੁਪਏ ਐਕਸਟਰਾ ਹੁੰਦੇ ਆ।
ਜੋ ਜਿਹਦੀ ਓਕੇ, ਤੇ ਸਰ ਦੇਸੀ ਘਿਓ ਕਿਹੜਾ ਯੂਜ਼ ਕਰਦੇ ਹੋ?
ਘਰ ਦਾ ਕੱਢ ਦੇਸੀ ਘਿਓ, ਹਾਂ, ਕਿਉਂਕਿ ਸਾਡੇ ਕੋਲ ਨਾ ਹਰ ਚੀਜ਼ ਆਪਣੇ ਘਰ ਦੀ ਹੈ।
ਅੱਛਾ, ਆਪਣਾ।
lassi ਵੀ ਆਪਣੀ ਬਣਾਈ ਦੀ ਹੈ, ਫਰੂਟ ਕਰੀਮ ਹੁੰਦੀ ਹੈ ਸਾਡੇ ਕੋਲ।
ਅੱਛਾ ਜੀ।
ਦੁੱਧ ਦੀ ਕੋਈ ਕਮੀ ਨਹੀਂ ਹੈ ਉਹਦੇ ਨਾਲ। ਦੇਸੀ ਘਿਓ ਖੁੱਲ੍ਹਾ ਡੁੱਲਾ ਰਹਿੰਦਾ ਸਾਡੇ ਕੋਲ।
ਤਾਂ ਕਰਕੇ ਮੱਖਣ ਵੀ ਤਾਂ ਫਿਰ ਮੱਖਣ ਵੀ ਆਪਣਾ ਹੀ ਆ ਜੀ।
ਹਾਂਜੀ।
ਸਰ, ਬੜਾ ਸੋਹਣਾ ਲਾਲ ਕਰਤਾ ਜੀ, ਇੰਨਾ ਲਾਲ ਕਰਕੇ ਦਿੰਦਾ ਨਹੀਂ ਕੋਈ, ਇਹ ਕਿ ਇੰਨਾ ਵਧੀਆ ਮੈਂ ਤੁਸੀਂ ਲਾਲ ਕਰਤਾ।
ਦੇਖੋ, ਕੱਚਾਪਣ ਕਿਸੇ ਚੀਜ਼ 'ਚ ਚੰਗਾ ਨਹੀਂ ਲੱਗਦਾ ਹੁੰਦਾ। ਦੇਖਣ 'ਚ ਵੀ ਵਧੀਆ ਲੱਗੂ ਤੇ ਖਾਣ 'ਚ ਵੀ ਕ੍ਰਿਸਪੀ ਲੱਗੂ।
ਤੁਸੀਂ ਚਾਹੁੰਦੇ ਵੀ ਮੈਦਾ ਕੱਚਾ ਨਾ ਖਾਵੇ ਹਨਾ, ਭੁੰਨਿਆ ਹੋਇਆ ਖਾਵੇ ਇੱਕ ਹਿਸਾਬ ਨਾਲ, ਰੋਸਟ ਕਰਕੇ ਵਧੀਆ ਤਰ੍ਹਾਂ।
ਮੈਦਾ ਜੋ ਮਰਜ਼ੀ, ਹਾਂਜੀ ਹਾਂ, ਬਿਲਕੁਲ ਜੀ। ਤੁਸੀਂ ਖਾਓਗੇ, ਤੁਹਾਨੂੰ ਆਪ ਨੂੰ ਇਸ ਚੀਜ਼ ਦਾ ਫੀਲ ਆਊਗਾ।
ਸਰ, ਇਹ ਤਾਂ ਨਹੀਂ ਵੀ ਤੇ ਕਿ ਹੁਣ ਸਾਨੂੰ ਵੀਡੀਓ ਕਰਦੇ ਤੁਸੀਂ ਮੱਖਣ ਲਾ ਕੇ ਦਿਖਾਈ ਜਾਂ ਪਿੱਛੋਂ ਮੱਖਣ ਨਾਲ ਲਾਉਂਦੇ ਹੋ?
ਨਹੀਂ ਨਹੀਂ, ਆਪਾਂ ਝੂਠਾ ਮੱਖਣ ਲਾਈਦਾ ਹੀ ਨਹੀਂ।
ਐਵੇਂ ਜੋ ਹੈ ਸੱਚ ਹੈ।
ਬਿਲਕੁਲ ਜੀ। ਪਲੇਟ ਰੈਡੀ ਹੈ ਜੀ ਨਿਊਟਰੀ ਕੁਲਚੇ ਦੀ।
ਤਾਂ ਆਪਣਾ ਨਿਊਟਰੀ ਕੁਲਚਾ ਲਾ ਕੇ ਤਿਆਰ ਹੈ। ਆਪ ਇਹਨੂੰ ਖਾ ਕੇ ਟੇਸਟ ਕਰਦੇ ਨਾਲੇ ਤੁਹਾਨੂੰ ਦੱਸਦੇ ਆ ਵੀ ਹੈ ਕਿੱਦਾਂ ਦਾ ਅਸਲ ਦੇ ਵਿੱਚ। ਤਾਂ ਅਸੀਂ ਆਪ ਨਿਊਟਰੀ ਕੁਲਚਾ ਟੇਸਟ ਕਰ ਚੁੱਕੇ ਹਾਂ ਨਾਲੇ, ਜੋ ਕਿ ਬਹੁਤ ਜ਼ਬਰਦਸਤ ਤਰੀਕੇ ਦਾ ਬਣਿਆ ਹੋਇਆ ਤੇ ਕਿਆ ਬਾਤ ਹੈ ਜੀ, ਮੱਖਣ ਪੂਰਾ ਲੋਡਡ ਸੀਗਾ। ਤੇ ਸਾਨੂੰ ਭਾਈ ਨਾਲ ਗੱਲਬਾਤ ਕਰਕੇ ਵੀ ਬਹੁਤ ਵਧੀਆ ਲੱਗਿਆ। ਜੇ ਤੁਸੀਂ ਵੀ ਖਾਣਾ ਚਾਹੁੰਦੇ ਹੋ ਵਧੀਆ ਨਿਊਟਰੀ ਕੁਲਚਾ ਤੇ ਵੈਜ ਪੁਲਾਓ, ਤੇ ਭਾਜੀ ਉਹਨਾਂ ਕੋਲ ਜਰੂਰ ਆਓ, ਦੁੱਗਰੀ ਰੋਡ ਤੇ ਆਪੋਜ਼ਿਟ ਜੈਨ ਮੰਦਿਰ। ਠੀਕ ਹੈ ਜੀ, ਤੇ ਸਾਡੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ the city headlines ਨੂੰ। ਤੇ ਆਪਣੀ ਨਿਊਟਰੀ ਕੁਲਚੇ ਦੀ ਪਲੇਟ ਲਾ ਕੇ ਆ ਚੁੱਕੇ ਆ। ਨਿਊਟਰੀ ਦਿਖਾਓ ਇੱਕ ਵਾਰੀ, ਕੈਮਰਾ ਇੱਧਰ ਲਿਆਓ ਮਾੜਾ ਜਿਹਾ। ਓਏ ਹੋਏ ਹੋਏ, ਕਿਆ ਜ਼ਬਰਦਸਤ ਗ੍ਰੇਵੀ ਵਾਲੀ, ਪਤਲੀ ਨਹੀਂ ਗੀ ਬਾਈ ਜੀ। ਆਓ ਟੇਸਟ ਕਰਦੇ ਨਾਲੇ ਦੱਸਦੇ ਆ। ਓਏ ਹੋਏ, ਆਹ ਕਿਆ ਚੈੱਕ ਕਰੋ ਯਾਰ, ਕਿਆ ਬਾਤ ਹੈ। ਆਹ ਦੇਖੋ, ਪੂਰੀ ਐਂਡ ਗੱਲਬਾਤ ਹੈ। ਬਹੁਤ ਗਰਮ ਆ ਬਾਈ ਜੀ।
ਆਪਾਂ ਪਹਿਲਾਂ ਗ੍ਰੀਨ ਚਟਨੀ ਲਾਵਾਂਗੇ ਨਾ ਥੋੜੀ ਜਿਹੀ, ਤੇ ਨਾਲ ਨਿਊਟਰੀ ਲਗਾ ਕੇ ਉੱਪਰ ਥੋੜੀ ਡੈਕੋਰੇਸ਼ਨ ਵੀ ਕਰ ਲਈ ਮੈਂ ਕਹਿੰਦਾ। ਇਹ ਆਪਣੀ ਬਾਈਟ ਤਿਆਰ ਹੈ, ਤੁਹਾਨੂੰ ਖਾਂਦੇ ਹਾਂ। ਬਾਈ ਸਾਹਿਬ, ਕਿਆ ਟੇਸਟ ਹੈ ਯਾਰ! ਤੁਸੀਂ ਵੀ ਜ਼ਰੂਰ ਆਓ ਇੱਥੇ, ਖਾਓ ਤੇ ਆਨੰਦ ਮਾਣੋ ਨਿਊਟਰੀ ਕੁਲਚੇ ਦਾ। ਇਹੋ ਜਿਹਾ ਨਿਊਟਰੀ ਕੁਲਚਾ ਤੁਸੀਂ ਪਹਿਲਾਂ ਨਹੀਂ ਕਦੇ ਖਾਧਾ ਹੋਣਾ, ਤੇ ਜ਼ਰੂਰ ਆਓ ਤੇ ਖਾਓ, ਟੇਸਟ ਕਰੋ। ਆਪਣੀ lassi ਵੀ ਆ ਚੁੱਕੀ ਆ। ਇਹ ਚਾਟੀ lassi ਆ ਮਸਾਲੇ ਵਾਲੀ। ਕਿਆ ਐਂਡ ਗੱਲਬਾਤ ਹੈ, ਜ਼ਬਰਦਸਤ ਟੇਸਟ ਹੈ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਤੇ ਟਿਲ then.